ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਤੁਸੀਂ ਪਰੌਂਠੇ ਤਾਂ ਬਹੁਤ ਜ਼ਿਆਦਾ ਖਾਧੇ ਹੋਣਗੇ, ਪਰ ਇੱਕ ਵਾਰੀ ਇਸ ਪਰੌਂਠੇ ਨੂੰ ਬਣਾ ਕੇ ਖਾਓਗੇ ਤਾਂ ਬਾਕੀ ਸਾਰਿਆਂ ਦਾ ਸਵਾਦ ਭੁੱਲ ਜਾਓਗੇ। ਇਹ ਪਰੌਂਠੇ ਇੰਨੇ ਜ਼ਿਆਦਾ ਟੇਸਟੀ ਬਣਦੇ ਹਨ ਤੇ ਇਹ ਆਪਾਂ ਇੱਕ ਪਰੌਂਠਾ ਬਣਾਵਾਂਗੇ ਤੇ ਇਸ ਦੇ ਵਿੱਚੋਂ ਆਪਾਂ ਨੂੰ ਚਾਰ ਤਰ੍ਹਾਂ ਦੇ ਸਵਾਦ ਆਉਣਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਚਟਪਟ ਬਣ ਕੇ ਤਿਆਰ ਹੋਣ ਵਾਲਾ ਹੈ। ਬੱਚਿਆਂ ਨੂੰ ਵੀ ਬੇਹੱਦ ਹੀ ਪਸੰਦ ਆਵੇਗਾ ਤੇ ਘਰਦਿਆਂ ਨੂੰ ਵੀ ਬਹੁਤ ਪਸੰਦ ਆਵੇਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ Please like ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਬੋਇਲ ਆਲੂ ਲਏ ਹਨ। ਇਹ ਆਪਾਂ ਬਿਲਕੁਲ ਠੰਡੇ ਕਰਕੇ ਆਲੂ ਲੈਣੇ ਹਨ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ। ਇਹਨਾਂ ਨੂੰ ਤੁਸੀਂ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ ਤੇ ਮੈਂ ਇਸ ਨੂੰ ਹੱਥਾਂ ਦੇ ਨਾਲ ਮੈਸ਼ ਕਰ ਰਹੀ ਹਾਂ ਤਾਂ ਕਿ ਇਸ ਦੇ ਵਿੱਚ ਕੋਈ ਵੀ ਮੋਟਾ ਆਲੂ ਨਾ ਰਵੇ। ਜੇਕਰ ਥੋੜਾ ਬਾਲਾ ਵੀ ਕੋਈ ਮੋਟਾ ਆਲੂ ਜਾਂ ਸਖਤ ਰਿਹਾ ਤਾਂ ਇਸ ਦੇ ਨਾਲ ਰੋਟੀ ਆਪਣੀ ਟੁੱਟ ਜਾਂਦੀ ਹੈ। ਤੇ ਇੱਥੇ ਆਪਾਂ ਇੱਕ ਬਰੀਕ ਪਿਆਜ਼ ਕੱਟ ਲਿਆ ਹੈ ਤੇ ਥੋੜਾ ਆਪਾਂ ਪਨੀਰ ਲਵਾਂਗੇ। ਇਹ ਆਪਣਾ ਘਰ ਦਾ ਪਨੀਰ ਹੈ, ਇਸ ਨੂੰ ਆਪਾਂ ਇਸ ਤਰ੍ਹਾਂ ਗ੍ਰੇਟ ਕਰ ਲਵਾਂਗੇ। ਗ੍ਰੇਟ ਕਰਨ ਦੇ ਨਾਲ ਵੀ ਪਨੀਰ ਬਿਲਕੁਲ ਸੌਫਟ ਹੋ ਜਾਂਦਾ ਹੈ ਤੇ ਬਿਲਕੁਲ ਆਪਣੀ ਰੋਟੀ ਜਾਂ ਪਰੌਂਠਾ ਨਹੀਂ ਟੁੱਟਦਾ। ਇਹ ਦੇਖੋ, ਇਹ ਆਪਾਂ ਪਨੀਰ ਨੂੰ ਵੀ ਗ੍ਰੇਟ ਕਰ ਲਿਆ ਹੈ। ਹੁਣ ਆਪਾਂ ਆਲੂਆਂ ਦੀ ਸਟਫਿੰਗ ਦੇ ਵਿੱਚ ਕੁਝ ਮਸਾਲੇ ਐਡ ਕਰਾਂਗੇ। ਇੱਥੇ ਮੈਂ ਅੱਧਾ ਚਮਚ ਧਨੀਏ ਨੂੰ ਦਰਦਰਾ ਕੁੱਟ ਕੇ ਐਡ ਕਰ ਲਿਆ ਹੈ। ਸਵਾਦ ਦੇ ਅਨੁਸਾਰ ਇੱਥੇ ਆਪਾਂ ਨਮਕ ਐਡ ਕਰਾਂਗੇ ਤੇ ਬਿਲਕੁਲ 1 ਤੋਂ 2 ਪਿੰਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ ਤੇ ਬਰੀਕ ਕੱਟਿਆ ਹੋਇਆ ਅਦਰਕ ਐਡ ਕਰ ਲਵਾਂਗੇ। ਤੇ ਇੱਥੇ ਆਪਾਂ ਦੋ ਬਰੀਕ ਹਰੀਆਂ ਮਿਰਚਾਂ ਕੱਟੀਆਂ ਹਨ, ਇਸ ਦੇ ਵਿੱਚੋਂ ਥੋੜੀਆਂ ਜਿਹੀਆਂ ਆਪਾਂ ਆਲੂ ਦੇ ਵਿੱਚ ਐਡ ਕਰ ਦਵਾਂਗੇ ਤੇ ਥੋੜੀਆਂ ਜਿਹੀਆਂ ਮਿਰਚਾਂ ਆਪਾਂ ਪਿਆਜ਼ਾਂ ਦੇ ਵਿੱਚ ਐਡ ਕਰ ਦਵਾਂਗੇ। ਹੁਣ ਇੱਥੇ ਅੱਧਾ ਚਮਚ ਮੈਂ ਆਮਚੂਰਨ ਪਾਊਡਰ ਦਾ ਲਿਆ ਹੈ, ਜਿਸ ਦੇ ਨਾਲ ਇਹ ਬਹੁਤ ਹੀ ਚਟਪਟੇ ਪਰੌਂਠੇ ਬਣ ਕੇ ਤਿਆਰ ਹੁੰਦੇ ਹਨ। ਤੇ ਅੱਧਾ ਚਮਚ ਲਵਾਂਗੇ ਆਪਾਂ ਅਜਵਾਇਣ ਦਾ। ਇਸ ਨੂੰ ਆਪਾਂ ਹੱਥਾਂ ਦੇ ਨਾਲ ਮਸਲ ਕੇ ਐਡ ਕਰਾਂਗੇ, ਜਿਸ ਦੇ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। 1/4 ਚਮਚ ਆਪਾਂ ਇਸ ਦੇ ਵਿੱਚ ਸਾਬਤ ਜੀਰਾ ਐਡ ਕਰ ਲਵਾਂਗੇ ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਆਲੂ ਤੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਹ ਦੇਖੋ, ਹੁਣ ਆਪਣੀ ਆਲੂਆਂ ਦੀ ਸਟਫਿੰਗ ਬਣ ਕੇ ਤਿਆਰ ਹੋ ਚੁੱਕੀ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਆਪਾਂ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦਵਾਂਗੇ ਤੇ ਇਸ ਨੂੰ ਮਿਕਸ ਕਰ ਲਵਾਂਗੇ।
ਇਹ ਆਪਣੀ ਆਲੂਆਂ ਦੀ ਸਟਫਿੰਗ ਰੈਡੀ ਹੈ। ਹੁਣ ਇੱਥੇ ਆਪਾਂ ਪਿਆਜ਼ਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਮਿਰਚਾਂ ਐਡ ਕੀਤੀਆਂ ਹਨ ਤੇ ਇੱਥੇ ਆਪਾਂ ਲਿਆ ਹੈ ਪਨੀਰ, ਜਿਸ ਨੂੰ ਆਪਾਂ ਕ੍ਰਸ਼ ਕਰ ਲਿਆ ਹੈ। ਇੱਥੇ ਹੁਣ ਇੱਕ ਪਰੌਂਠੇ ਦੇ ਵਿੱਚ ਆਪਾਂ ਸੇਜਵਾਨ ਸੌਸ ਵੀ ਐਡ ਕਰਾਂਗੇ। ਇੱਥੇ ਆਪਣੇ ਕੋਲ ਗੁੱਝਾ ਆਟਾ ਹੈਗਾ ਸੀ, ਇੱਥੋਂ ਆਪਾਂ ਇੱਕ ਥੋੜ੍ਹਾ ਜਿਹਾ ਮੀਡੀਅਮ ਸਾਈਜ਼ ਦਾ ਇੱਕ ਪੇੜਾ ਕਰ ਲਵਾਂਗੇ। ਪੇੜਾ ਕਰਨ ਤੋਂ ਮਗਰੋਂ ਇਸ ਨੂੰ ਆਪਾਂ ਸੁੱਕਾ ਆਟਾ ਲਗਾ ਕੇ ਇਸ ਦਾ ਚੋਂਡਾ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਹੋਰ ਸੁੱਕਾ ਆਟਾ ਲਗਾਵਾਂਗੇ ਤੇ ਇਸ ਦੀ ਇੱਕ ਰੋਟੀ ਵੇਲ ਲਵਾਂਗੇ। ਆਪਾਂ ਰੋਟੀ ਬਹੁਤ ਜ਼ਿਆਦਾ ਪਤਲੀ ਨਹੀਂ ਵੇਲਣੀ। ਹੁਣ ਆਪਾਂ ਕਰਦ ਦੇ ਨਾਲ ਰੋਟੀ ਦੇ ਇਸ ਤਰ੍ਹਾਂ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਕੱਟ ਲਗਾ ਦੇਵਾਂਗੇ। ਇਹ ਕੱਟ ਆਪਾਂ ਸੈਂਟਰ ਤੋਂ ਲਗਾਉਣਾ ਹੈ। ਹੁਣ ਆਪਾਂ ਇਸ ਦੇ ਵਿੱਚ ਸਟਫਿੰਗ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਆਲੂਆਂ ਦੀ ਸਟਫਿੰਗ ਪਾਵਾਂਗੇ, ਫਿਰ ਇੱਥੇ ਆਪਾਂ ਪਿਆਜ਼ ਐਡ ਕਰ ਲਵਾਂਗੇ ਤੇ ਹੁਣ ਤੀਸਰੀ ਜਗ੍ਹਾ ਤੇ ਆਪਾਂ ਇੱਥੇ ਪਾਵਾਂਗੇ ਪਨੀਰ। ਤੇ ਹੁਣ ਆਪਾਂ ਇੱਥੇ ਲਗਾਵਾਂਗੇ ਸੇਜਵਾਨ ਸੌਸ। ਜੇਕਰ ਤੁਹਾਡੇ ਕੋਲ ਸੇਜਵਾਨ ਸੌਸ ਨਹੀਂ ਹੈ ਤਾਂ ਤੁਸੀਂ ਅਚਾਰ ਦਾ ਮਸਾਲਾ ਵੀ ਲਗਾ ਸਕਦੇ ਹੋ ਤੇ ਜੇਕਰ ਅਚਾਰ ਦਾ ਮਸਾਲਾ ਨਹੀਂ ਲਗਾਉਣਾ ਤਾਂ ਤੁਸੀਂ ਇੱਥੇ ਅਜਵਾਇਨ ਐਡ ਕਰ ਸਕਦੇ ਹੋ। ਹੁਣ ਇਸ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਨੂੰ ਉੱਪਰ ਲਗਾਈ ਜਾਵਾਂਗੇ। ਇਹ ਆਪਾਂ ਬਹੁਤ ਹੀ ਧਿਆਨ ਦੇ ਨਾਲ ਇੱਕ ਦੂਜੇ ਦੇ ਉੱਪਰ ਪਲਟਣਾ ਹੈ ਤਾਂ ਕਿ ਆਪਣੀ ਸਟਫਿੰਗ ਬਾਹਰ ਨਾ ਆਵੇ। ਤੇ ਇਸ ਦੀਆਂ ਜਿਹੜੀਆਂ ਬਿਲਕੁਲ ਸਾਈਡਸ ਹਨ, ਉਹਨਾਂ ਨੂੰ ਆਪਾਂ ਪੋਲੇ-ਪੋਲੇ ਪ੍ਰੈਸ ਕਰ ਲੈਣਾ ਹੈ। ਇਸ ਨੂੰ ਆਪਾਂ ਸੁੱਕਾ ਆਟਾ ਲਗਾ ਕੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਵੇਲਾਂਗੇ ਤਾਂ ਕਿ ਆਪਣਾ ਪਰੌਂਠਾ ਬਿਲਕੁਲ ਵੀ ਫਟੇ ਨਾ ਤੇ ਸਟਫਿੰਗ ਵੀ ਬਿਲਕੁਲ ਬਾਹਰ ਨਾ ਆਵੇ। ਇਹ ਦੇਖੋ, ਆਪਣਾ ਹੁਣ ਪਰੌਂਠਾ ਆਪਾਂ ਵੇਲ ਲਿਆ ਹੈ ਤੇ ਤਵਾ ਵੀ ਆਪਣਾ ਬਿਲਕੁਲ ਗਰਮ ਹੋ ਚੁੱਕਾ ਹੈ। ਇਸ ਤੇ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਲਗਾ ਲਵਾਂਗੇ ਤੇ ਹੁਣ ਆਪਾਂ ਤਵੇ ਦੇ ਉੱਪਰ ਪਰੌਂਠਾ ਪਾ ਦੇਵਾਂਗੇ ਤੇ ਮੀਡੀਅਮ ਸੇਕ ਦੇ ਉੱਪਰ ਇਸ ਨੂੰ ਪਲਟ ਪਲਟ ਕੇ ਆਪਾਂ ਸੇਕ ਲਵਾਂਗੇ। ਮੀਡੀਅਮ ਸੇਕ ਤੇ ਪਰੌਂਠਾ ਸੇਕਣ ਦੇ ਨਾਲ ਪਰੌਂਠਾ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ। ਹੁਣ ਇੱਥੇ ਆਪਾਂ ਦੇਸੀ ਘਿਓ ਲਗਾ ਲਵਾਂਗੇ। ਇੱਕ ਸਾਈਡ ਤੇ ਦੇਸੀ ਘਿਓ ਲਗਾ ਕੇ ਇਸ ਨੂੰ ਆਪਾਂ ਪਲਟ ਲਵਾਂਗੇ ਤੇ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਆਪਾਂ ਦੇਸੀ ਘਿਓ ਲਗਾ ਲਵਾਂਗੇ। ਇਹ ਪਰੌਂਠਾ ਇੰਨਾ ਜ਼ਿਆਦਾ ਟੇਸਟੀ ਲੱਗਦਾ ਹੈ ਕਿ ਇਹ ਪੀਜ਼ੇ ਦੇ ਸਵਾਦ ਨੂੰ ਵੀ ਭੁਲਾ ਦਿੰਦਾ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਪਰੌਂਠੇ ਨੂੰ ਟਰਾਈ ਕਰਿਓ, ਤੁਹਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਵੇਗਾ। ਇਹ ਦੇਖੋ, ਆਪਣਾ ਪਰੌਂਠਾ ਬਣ ਕੇ ਰੈਡੀ ਹੈ। ਹੁਣ ਆਪਾਂ ਇਸੇ ਤਰ੍ਹਾਂ ਦੂਸਰੇ ਪਰੌਂਠੇ ਨੂੰ ਵੀ ਵੇਲ ਲਵਾਂਗੇ।
ਇਸ ਪਰੌਂਠੇ ਨੂੰ ਥੋੜਾ ਜਿਹਾ ਵੇਲ ਕੇ ਇਸ ਦੇ ਉੱਪਰ ਆਪਾਂ ਥੋੜਾ ਜਿਹਾ ਧਨੀਆ ਲਗਾਵਾਂਗੇ ਤੇ ਥੋੜੀ ਜਿਹੀ ਇਸ ਦੇ ਉੱਪਰ ਆਪਾਂ ਅਜਵਾਇਣ ਪਾ ਲਵਾਂਗੇ, ਜਿਸ ਦੇ ਨਾਲ ਪਰੌਂਠੇ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਵੇਗਾ। ਤੇ ਹੁਣ ਇਸ ਨੂੰ ਆਪਾਂ ਵੇਲਣੇ ਦੇ ਨਾਲ ਮਾੜਾ ਜਿਹਾ ਵੇਲ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਵਾਰੀ-ਵਾਰੀ ਕਰਕੇ ਤਿਆਰ ਕਰ ਲਵਾਂਗੇ। ਇਹ ਦੇਖੋ, ਆਪਣੇ ਪਰੌਂਠੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਹਨ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। Please like ਜ਼ਰੂਰ ਕਰਿਆ ਕਰੋ, ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਇਹ ਦੇਖੋ, ਕਿੰਨਾ ਵਧੀਆ ਕ੍ਰਿਸਪੀ ਪਰੌਂਠਾ ਬਣ ਕੇ ਆਪਣਾ ਤਿਆਰ ਹੋ ਗਿਆ ਹੈ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਲਏ ਹਨ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਚਾਹ ਨਾਲ, ਕੌਫੀ ਨਾਲ, ਦਹੀਂ ਨਾਲ, ਕਿਸੇ ਵੀ ਚੀਜ਼ ਦੇ ਨਾਲ ਪਰੌਂਠੇ ਖਾ ਸਕਦੇ ਹੋ। ਮੈਂ ਇੱਥੇ ਦਹੀਂ ਲਿਆ ਹੈ ਤੇ ਨਾਲ ਆਪਾਂ ਘਰ ਦਾ ਮੱਖਣ ਲਿਆ ਹੈ। ਇਹ ਦੇਖੋ, ਕਿੰਨੇ ਯਮੀ ਯਮੀ ਪਰੌਂਠੇ ਲੱਗ ਰਹੇ ਹਨ। ਹੁਣ ਇਸ ਦੇ ਦਹੀਂ ਦੇ ਉੱਪਰ ਆਪਾਂ ਥੋੜਾ ਜਿਹਾ ਕਾਲੀ ਮਿਰਚ ਐਡ ਕਰ ਦਿੱਤੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਆਪਣੇ ਪਰੌਂਠੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੋਏ ਹਨ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।